ਸਭ ਰੇਲਵੇ ਸਟੇਸ਼ਨ ਸਰ ਫਗਵਾੜਾ ਤੇ ਚੈਕਿੰਗ ਮੁਹਿੰਮ ਚਲਾਈ ਗਈ ਹੈਗੀ ਉਪਰ ਤਿਹਾਰਾਂ ਦੇ ਦਿਨ ਵੀ ਹੈਗੇ ਆ ਬੀਤੇ ਦਿਨਾਂ ਦੀ ਗੱਲ ਕਰੀਏ ਤਾਂ ਕਾਫੀ ਜਿਹੜੇ ਹਾਦਸੇ ਵੀ ਸਾਹਮਣੇ ਆਏ ਹੈਗੇ ਬੱਚਿਆਂ ਦਾ ਅਗਵਾ ਹੋਣਾ ਹਨਾ ਤਰ੍ਹਾਂ ਤਰ੍ਹਾਂ ਦੀਆਂ ਵਾਰਦਾਤਾਂ ਸਾਹਮਣੇ ਆਈਆਂ ਹੈਗੀਆਂ ਕਿਸ ਤਰ੍ਹਾਂ ਦੀ ਚੈਕਿੰਗ ਜੀ ਦਿੱਲੀ ਚੈਕ ਕਰਦੀ ਜੀ ਮੁਰੇ ਦੀਵਾਲੀ ਤੇ ਹਰ ਆ ਰਿਹਾ ਜਿਸ ਨੂੰ ਉਹਨ ਮੱਖ ਰੱਖਦੇ ਸਰ ਜੀ ਦਿੱਲੀ ਕਾਮ ਸਿਵਰੇ ਆ ਯਾਰ ਜਫਦੀ ਨਾਲ ਮਲਾਜਮ ਲੈ ਕੇ ਸਾਡੀ ਚੈਕਿੰਗ ਡੇਲੀ ਕਰਦੇ ਆ ਜੀ ਆਰਪੀਐਫਡੀ ਸਹਾਇਤਾ ਨਾਲ ਜੀ ਹਾਂਜੀ ਹਾਂਜੀ ਡੇਲੀ ਚੈਕ ਕਰਦੇ ਆ ਸਾਡਾ ਇਹਨਾਂ ਦਾ টারਮੀਨਲ ਡੇਲੀ ਇੱਕਦਮ ਬੁਲਾ ਕੇ ਸਟ੍ਰੈਟ ਚੈੱਕ ਕਰਦੀ ਸੂਰੀ ਸਾਹਿਬ ਕਿਸ ਕਿਸ ਤਰ੍ਹਾਂ ਦੀ ਚੈਕਿੰਗ ਕੀਤੀ ਕਿਸ ਕੋਈ ਚੀਜ਼ ਸਾਹਮਣੇ ਆਈ ਚੈਕਿੰਗ ਦੌਰਾਨ ਨਹੀਂ ਅਜੇ ਤੱਕ ਤਾਂ ਠੀਕ ਹੈ ਕੋਈ ਵੱਲਬਤ ਨਹੀਂ ਹੈ ਜੀ ਅਸੀਂ ਚੈਕਿੰਗ ਸਾਰੀ ਕਰੀਏ ਬਾਹਰ ਵੀ ਸਰਕੂਲੇਟ ایرিয়া ਵੀ ਰਾਤ ਨੂੰ ਚੈੱਕ ਕਰੀਦਾ ਦਿਨ ਜ ਵੀ ਜਾ ਕੇ ਦੇਖੀਦਾ ਸੋ ਯਾਤਰੀਆਂ ਨੂੰ ਕੀ ਅਪੀਲ ਹੈ ਕਿ ਉਹਨਾਂ ਦਾ ਸਫਰ ਜਿਹੜਾ ਸੁਰੱਖਿਅਤ ਤੇ ਸੁਖਦ ਹੋ ਸਕੇ ਯਾਤਰੀਆਂ ਨੂੰ ਹੁੰਦਿਆਤ ਕਰੀਦੇ ਆ ਕਿ ਕਿਸੇ ਨੂੰ ਰਸਤੇ ਮੇ ਕਿਸੇ ਨੂੰ ਲੈ ਕੇ ਕੁਛ ਨਹੀਂ ਖਾਣਾ ਆਪਣਾ ਖਾਣਾ ਜੀ ਸੋ ਜਿਹੜੇ ਯਾਤਰੀ ਲਾਈਨਾਂ ਕ੍ਰੋਸ ਕਰਦੇ ਆ ਵੀ ਅਣਸਖਾਵੀ ਘਟਣਾ ਨਾਲ ਵਾਪਰੇ ਉਹਨਾਂ ਨੂੰ ਕੀ ਉਹਨਾਂ ਨੂੰ ਹਦਾਇਤ ਕਰੀਦਾ ਵੀ ਆ ਪੁਲ ਤੁਹਾਡੇ ਵਾਸਤੇ ਬਣਿਆ ਪੁਲ ਦਾ ਇਸਤੇਮਾਲ ਕਰਿਆ ਕਰੋ ਬਤਵਤ ਸੋ ਫਿਰ ਵੀ ਜਦੋਂ ਵੀ ਕਦੇ ਪਰੇ ਉਰੇ ਹੋਈਏ ਉਹ ਲੋਕੀ ਸੋ ਜਿਹੜੇ ਫੁੱਟਓਵਰ ਬ੍ਰਿਜ ਦੀ ਵਰਤੋਂ ਨਹੀਂ ਕਰਦੇ ਲਾਈਨਾਂ ਕ੍ਰੋਸ ਕਰਦੇ ਆ ਉਹਨਾਂ ਨੂੰ ਕੋਈ ਫਿਰ ਉਹਨਾਂ ਨੂੰ ਕੋਈ ਹਾਂਜੀ ਰੇਲਵੇ ਅਕਟਿਵਿਟੀ ਉਹਨਾਂ ਦਾ ਉਹਨਾਂ ਨੂੰ ਫਾਈਨ ਵੀ ਕਰਵਾਈਦਾ ਆਰ ਜਫਰ ਕੋ ਪਾਉਂਦਾ ਆ ਫਾਈਨ ਵੀ ਕਰਾਉਂਦੇ ਆ ਸਿੱਟਿਹਾਰਾਂ ਦੇ ਮੰਦਰਸਾ ਵੀ ਕੋਈ ਉੱਪਰੋਂ ਹਰਾਇਤਾ ਆਈਆਂ ਤੁਹਾਨੂੰ ਹਈ ਅਸਰਾ ਬੱਲਾ ਬੱਲੋਂ ਸਾਨੂੰ ਹਰਾਇਤਾ ਬਈ ਵੱਤ ਵੱਤ ਚੈਕਿੰਗ ਕਰਿਆ ਕਰੋ ਸਾਂਝੀ ਚੈਕਿੰਗ ਜਿੱਦਾਂ 100 ਰੁਪਏ ਫਿਰ ਨਾਲ ਲੈ ਕਰਦੇ ਆ ਤੇ ਗੱਲ ਬਾਕੀ